ਬੀਤੀ 4 ਮਾਰਚ ਦਿਨ ਸੋਮਵਾਰ ਨੂੰ ਇਤਿਹਾਸਕ ਕਸਬਾ ਕਲਾਨੌਰ ਵਿੱਚ ਇੱਕ ਪਿਓ ਨੇ ਆਪਣੇ ਮਾਸੂਮ ਪੁੱਤਰ ਅਤੇ ਧੀ ਨੂੰ ਕਤਲ ਕਰਕੇ ਘਰੋਂ ਫਰਾਰ ਹੋ ਗਿਆ ਸੀ, ਜਿਸ ਦੀ ਹੁਣ ਕਿਲਾ ਲਾਲ ਸਿੰਘ ਦੀ ਨਹਿਰ ਵਿੱਚੋਂ ਲਾਸ਼ ਬਰਾਮਦ ਹੋਈ ਹੈ। ਪੁਲਿਸ ਵੱਲੋਂ ਮਿਲੀ ਜਾਣਕਾਰੀ ਅਨੁਸਾਰ ਪੁਲਿਸ ਥਾਣਾ ਕਿਲਾ ਲਾਲ ਸਿੰਘ ਵੱਲੋਂ ਅੱਪਰ ਬਾਰੀ ਦੁਆਬ ਨਹਿਰ ਤੋਂ ਇੱਕ ਵਿਅਕਤੀ ਦੀ ਲਾਸ਼ ਬਰਾਮਦ ਕੀਤੀ ਗਈ। ਜਾਂਚ ਦੌਰਾਨ ਪਤਾ ਲੱਗਾ ਕਿ ਉਕਤ ਵਿਅਕਤੀ ਹਰਪਾਲ ਸਿੰਘ, ਜੋ ਪ੍ਰਾਚੀਨ ਸ਼ਿਵ ਮੰਦਰ ਕਲਾਨੌਰ ਨਜ਼ਦੀਕ ਪੈਂਦੀ ਗਲੀ ਵਿੱਚ ਕਿਰਾਏ ਤੇ ਰਹਿੰਦਾ ਸੀ ਅਤੇ ਉਸ ਦੀ ਪਤਨੀ ਵੱਲੋਂ ਘਰ ਛੱਡਣ ਤੋਂ ਬਾਅਦ ਹਰਪਾਲ ਸਿੰਘ ਬੀਤੇ ਸੋਮਵਾਰ ਆਪਣੀ ਪੁੱਤਰੀ ਜਸਪ੍ਰੀਤ ਕੌਰ 7 ਸਾਲਾ ਅਤੇ ਪੁੱਤਰ ਹਰਪ੍ਰੀਤ ਸਿੰਘ ਦਾ 5 ਸਾਲਾਂ ਦਾ ਕਤਲ ਕਰਕੇ ਘਰੋਂ ਫਰਾਰ ਹੋ ਗਿਆ ਸੀ। ਉਸ ਸਮੇਂ ਪੁਲਿਸ ਥਾਣਾ ਕਲਾਨੌਰ ਵੱਲੋਂ ਪਿਤਾ ਖਿਲਾਫ ਕਤਲ ਦਾ ਮਾਮਲਾ ਦਰਜ ਕਰ ਲਿਆ ਗਿਆ ਸੀ ਅਤੇ ਇਸ ਦੌਰਾਨ ਪੁਲਿਸ ਥਾਣਾ ਕਲਾਨੌਰ ਵੱਲੋਂ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਕਿ ਪੁਲਿਸ ਨੂੰ ਸ਼ੱਕ ਸੀ ਕਿ ਉਕਤ ਵਿਅਕਤੀ ਅੱਪਰ ਬਾਰੀ ਦੁਆਬ ਨਹਿਰ ਵਿੱਚ ਛਾਲ ਮਾਰ ਕੇ ਪਾਣੀ ਵਿੱਚ ਡੁੱਬ ਸਕਦਾ ਹੈ। ਇਸ ਸੰਬੰਧੀ ਪੁਲਿਸ ਵੱਲੋਂ ਆਪਣੇ ਖੇਤਰ ਵਿੱਚ ਨਹਿਰ ਦੀ ਜਾਂਚ ਕੀਤੀ ਜਾ ਰਹੀ ਸੀ ਕਿ ਪੁਲਿਸ ਨੂੰ ਹਰਪਾਲ ਸਿੰਘ ਦੀ ਲਾਸ਼ ਬਰਾਮਦ ਹੋਈ ਹੈ, ਜਿੱਥੇ ਪੁਲਿਸ ਵੱਲੋਂ ਧਾਰਾ 174 ਦੀ ਕਾਰਵਾਈ ਕਰਦਿਆਂ ਮ੍ਰਿਤਕ ਦਾ ਪੋਸਟਮਾਰਟਮ ਕਰਕੇ ਉਸ ਦੀ ਲਾਸ਼ ਵਾਰਸਾਂ ਨੂੰ ਸੌਂਪ ਦਿੱਤੀ ਹੈ, ਜਿੱਥੇ ਅੱਜ ਉਸ ਦਾ ਜੱਦੀ ਪਿੰਡ ਨਾਹਰਪੁਰ ਵਿਖੇ ਅੰਤਿਮ ਸੰਸਕਾਰ ਕਰ ਦਿੱਤਾ ਗਿਆ। Bureau report, all Punjab news.
ਇੱਕ ਜੀ ਕਲਾਨੌਰ 'ਚ ਵਕੂਆ ਹੋਇਆ ਸੀ ਡਬਲ ਮਰਡਰ ਦਾ, ਜਿਹਦੇ ਵਿੱਚ ਦੋ ਛੋਟੇ ਬੱਚੇ, ਜਿਨ੍ਹਾਂ ਦਾ ਨਾਮ ਜਸਪ੍ਰੀਤ ਤੇ ਹਰਪ੍ਰੀਤ, ਇਹਨਾਂ ਦਾ ਮਰਡਰ ਹੋਇਆ ਸੀ ਤੇ ਘਰ ਵਿੱਚ ਹੀ ਉਹਨਾਂ ਦੀ ਲਾਸ਼ਾਂ ਬਰਾਮਦ ਹੋਈਆਂ ਜੀ। ਤੇ ਉਹਦੇ ਵਿੱਚ ਸਾਡਾ ਜਿਹੜਾ ਮੇਨ ਸ਼ੱਕੀ ਦੋਸ਼ੀ ਸਾਨੂੰ ਲੱਗ ਰਿਹਾ ਸੀ, ਉਹ ਇਹਨਾਂ ਦਾ ਫਾਦਰ ਹਰਪਾਲ ਸਿੰਘ ਸਨ of Makhan Singh ਸੀ। ਤੇ ਹਰਪਾਲ ਸਿੰਘ ਸਨ of Makhan Singh, ਸਾਨੂੰ ਖਦਸ਼ਾ ਸੀ ਕਿ ਇਹ ਸੁਸਾਈਡ ਕਰ ਲਏਗਾ ਤੇ ਇਹਦੀ ਜਿਹੜੀ ਜੁੱਤੀ ਤੇ ਇਹਦੀ ਉਹ ਵੀ ਨਹਿਰ ਪਾਸੋਂ ਬਰਾਮਦ ਹੋਈ ਸੀ। ਤੇ ਹੁਣ 4 ਦਿਨ ਬਾਅਦ 10 ਤਰੀਕ ਨੂੰ, ਯਾਨੀ ਕਿ ਕੱਲ, ਇਹਦੀ ਜਿਹੜੀ ਲਾਸ਼ ਹੈ ਉਹ ਬਰਾਮਦ ਕੀਤੀ ਗਈ ਹੈ। ਲਾਲ ਕਿਲ੍ਹਾ ਥਾਣੇ ਦੇ ਪਾਸੋਂ ਇਹ ਬਰਾਮਦ ਕੀਤੀ ਗਈ ਹੈ ਤੇ 174 ਦੀ ਕਾਰਵਾਈ ਕਰਕੇ ਇਹਦੀ ਬਾਡੀ ਪੋਸਟਮਾਰਟਮ ਲਈ ਭੇਜ ਦਿੱਤੀ ਗਈ ਹੈ। ਤੇ ਜਿਹੜੀ ਵਜ੍ਹਾ ਰੰਜਿਸ਼ ਹਜੇ ਤੱਕ ਸਾਹਮਣੇ ਆਈ ਹੈ ਸਾਨੂੰ, ਉਹ ਇਹੀ ਹੈ ਕਿ ਇਹ ਥੋੜਾ ਮੈਂਟਲੀ ਡਿਸਟਰਬ ਚੱਲ ਰਿਹਾ ਸੀ, ਕਿਉਂਕਿ ਇਹਦੀ ਜਿਹੜੀ ਪਤਨੀ ਹੈ ਉਹ ਇਹਨੂੰ ਛੱਡ ਕੇ ਚੱਲ ਗਈ ਸੀ। ਤੇ ਇਹ ਪ੍ਰਾਇਮਰੀ ਰੀਜ਼ਨ ਸੀ ਕਿ ਇਹਨੇ ਆਪਣੇ ਬੱਚਿਆਂ ਨੂੰ ਮਾਰ ਕੇ ਆਪਣੀ ਵੀ ਜੀਵਨ ਲੀਲਾ ਖਤਮ ਕਰਤੀ।
ਸਰ, ਬੱਚਿਆਂ ਨੂੰ ਜਿਸ ਤਰ੍ਹਾਂ ਮਾਰਿਆ ਗਿਆ, ਕੋਈ ਰੀਜ਼ਨ ਪਤਾ ਲੱਗਿਆ ਕਿੱਦਾਂ ਮਾਰਿਆ ਗਿਆ ਬੱਚਿਆਂ ਨੂੰ?
ਬੱਚਿਆਂ ਨੂੰ ਜੀ ਹਜੇ ਤੱਕ ਜੋ ਤਫਤੀਸ਼ 'ਚ ਆਇਆ, ਉਹ ਇਹ ਆਇਆ ਹੈ ਕਿ ਇਹਨੇ ਸ਼ਾਇਦ ਜ਼ਹਿਰ ਦਿੱਤਾ ਬੱਚਿਆਂ ਨੂੰ, ਕਿਉਂਕਿ ਉੱਥੇ ਆਲ ਆਊਟ ਦੀ ਡੱਬੀਆਂ ਤੇ ਹੋਰ ਕਾਫੀ ਬਰਾਮਦਗੀ ਹੋਈ ਹੈ ਸਾਨੂੰ। ਬਟ ਹੁਣ ਪੁਖਤਾ ਤੌਰ ਤੇ ਆਪਾਂ ਪੋਸਟਮਾਰਟਮ ਤੋਂ ਬਾਅਦ ਹੀ ਦੱਸ ਸਕਦੇ ਹਾਂ। ਜਿਹੜੀ ਰਿਪੋਰਟ ਆਏਗੀ, ਵਿਸਰਾ ਦੀ ਰਿਪੋਰਟ, ਉਸ ਤੋਂ ਬਾਅਦ ਫਿਰ ਕਨਫਰਮ ਕਰਾਂਗੇ ਕਿ
ਉਮੀਦ ਹੈ ਕਦ ਤੱਕ ਆ ਜਾਏਗੀ ਰਿਪੋਰਟ?
ਉਮੀਦ ਹੈ ਵਿਦਇਨ 2 ਵੀਕਸ, 2 ਹਫ਼ਤਿਆਂ ਦੇ ਵਿੱਚ ਵਿੱਚ ਰਿਪੋਰਟ ਆ ਜਾਣੀ ਚਾਹੀਦੀ ਹੈ।
ਸਰ, ਇਹਦੀ ਪਤਨੀ ਦੇ ਬਾਰੇ ਵੀ ਕੁਝ ਪਤਾ ਲੱਗਾ ਇਹਨਾਂ ਦੀ?
ਇਹਨਾਂ ਦੀ ਪਤਨੀ ਨੂੰ, ਉਹਨਾਂ ਦੀ ਭਾਲ ਜਾਰੀ ਹੈ ਤੇ ਉਹਨਾਂ ਨੂੰ ਆਪਾਂ ਸ਼ਾਮਿਲ ਤਫਤੀਸ਼ ਕਰਾਂਗੇ।